ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਉਮੀਦ ਕਰਦਾ ਸਾਰੇ ਭਰਾ ਠੀਕ ਠਾਕ ਹੋਵੋਗੇ। ਤੇ ਜਿਹੜੇ ਭਰਾ ਸਾਡੇ ਚੈਨਲ ਤੇ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਅੱਜ ਤੁਹਾਡੇ ਵਾਸਤੇ ਦੋਸਤੋ ਲੈ ਕੇ ਪਹੁੰਚੇ ਹਾਂ Hyundai company ਦੀ i twenty ਗੱਡੀ, ਜਿਹੜੀ ਕਿ ਦੋ ਹਜ਼ਾਰ ਸਤਾਰਾਂ ਮਾਡਲ ਆ। ਜੇ ਆਪਾਂ ਸ਼ੁਰੂ ਦੀ ਗੱਲ ਕਰੀਏ, ਗੁੱਡ ਕੰਡੀਸ਼ਨ ਪਈ ਹੈ। ਦੋ ਹਜ਼ਾਰ ਸਤਾਰਾਂ ਮਾਡਲ ਆ, P B zero six ਗੁਰਦਾਸਪੁਰ ਦਾ ਨੰਬਰ ਹੈ ਜੀ ਗੱਡੀ ਦਾ। ਤੇ ਡਰਾਈਵਿੰਗ ਚੱਲੀ ਹੋਈ ਗੱਡੀ ਸਤੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ। ਤੇ ਬਾਈ ਹੋਰੇ ਡਿਮਾਂਡ ਸਵਾ ਪੰਜ ਲੱਖ ਰੁਪਈਆ ਕਰਦੇ ਆ, ਬਾਈ ਕਹਿੰਦੇ ਮਾਣ ਤਾਣ ਕਰ ਦਾਂਗੇ। ਤੇ ਜੇ ਆਪਾਂ ਗੱਡੀ ਬਾਰੇ ਗੱਲ ਕਰੀਏ, ਗੱਡੀ ਵਾਈਟ ਕਲਰ ਦੀ ਹੈ ਜੀ, ਸਾਹਮਣੇ ਤੁਸੀਂ ਦੇਖ ਰਹੇ ਹੋ, ਲਾਏ ਲੱਗਿਆ, ਬਹੁਤ ਸੋਹਣੀ ਕੰਡੀਸ਼ਨ ਹੈ, ਟਾਇਰ ਸੌ ਪਰਸੈਂਟ ਪਏ ਆ ਜੀ। ਤੇ P B six ਗੁਰਦਾਸਪੁਰ ਦਾ ਨੰਬਰ ਹੈ ਇਹ। ਤੇ ਤੁਸੀਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਗੱਡੀ ਕੋਈ ਬਾਈ ਕਹਿੰਦੇ ਪੇਂਟ ਨਹੀਂ, ਕੋਈ ਡੈਂਟ ਨਹੀਂ, ਗੁੱਡ ਕੰਡੀਸ਼ਨ ਆਰ ਓਰੀਜਨਲ, ਸਾਰੇ ਅਸੈਸਰੀ ਲੱਗੀ ਹੋਈ ਹੈ ਨਾਲ ਦੀ। ਕੋਈ ਇੱਦਾਂ ਦਾ ਬਾਈ ਕਹਿੰਦੇ ਕੁਛ ਕੋਈ ਟਾਕੀ, ਕੋਈ ਬੈਂਪਰ ਵਗੈਰਾ ਪੇਂਟ ਨਹੀਂ। ਤੇ ਵਧੇਰੇ ਜਾਣਕਾਰੀ ਲਈ ਤੁਸੀਂ ਬਾਈਆਂ ਦਾ ਨੰਬਰ ਸਕਰੀਨ 'ਤੇ ਚੱਲੀ ਜਾਂਦਾ ਜੀ, ਤੁਸੀਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ, ਗੱਡੀ ਬਾਰੇ ਵਧੇਰੇ ਡਿਟੇਲ ਜਾਣਕਾਰੀ ਲੈ ਸਕਦੇ ਹੋ। ਗੁੱਡ ਕੰਡੀਸ਼ਨ ਦੀ ਗੱਡੀ ਪਈ ਆ। ਬਾਕੀ ਲੋਕੇਸ਼ਨ ਦੀ ਗੱਲ ਕਰੀਏ, ਧੂਰੀ ਖੜ੍ਹੀ ਆ ਜੀ। ਤੇ ਬਾਈ ਹੋਰਾਂ ਦਾ ਨੰਬਰ ਸਕਰੀਨ 'ਤੇ ਦੋਸਤੋ ਚੱਲੀ ਜਾਂਦਾ। ਜੇਕਰ ਤੁਸੀਂ ਬਾਈ ਹੋਰਾਂ ਤੋਂ ਗੱਡੀ ਬਾਰੇ ਜਾਣਕਾਰੀ ਲੈਣੀ ਆ, ਫੋਟੋਆਂ ਵੀਡੀਓ ਤੁਸੀਂ ਮੰਗਵਾ ਕੇ ਤੁਸੀਂ ਗੱਡੀ ਖੁਦ ਜਾ ਕੇ ਕਰ ਸਕਦੇ ਹੋ ਸੌਦਾ ਆਪਦਾ। ਗੁਰਦਾਸਪੁਰ P B zero six number ਆ। ਤੇ ਵੀਡੀਓ ਨੂੰ ਕਰਿਓ ਸ਼ੇਅਰ ਜੀ, ਧੰਨਵਾਦ। ਗੱਡੀ ਅੱਗੇ ਹੋਰ ਲੈ ਕੇ ਪਹੁੰਚੇ। ਨਵੇਂ ਨਵੇਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।